ਹਾਂਜੀ, YouTube ਤੇ Facebook family, ਕਿਵੇਂ ਹੋ? ਤੇ ਮੇਰੀ ਵੀਡੀਓ ਹੋ ਗਈ ਲੇਟ। ਮੈਂ ਅੱਜ ਸੀਗੀ ਕੰਮ ਤੇ, ਕੰਮ ਸੀਗਾ ਅੱਜ ਬਹੁਤ ਜ਼ਿਆਦਾ। ਅੱਜ ਪ੍ਰਭਜੋਤ ਘਰੇ ਸੀਗਾ ਤੇ ਮੈਂ ਕਿਹਾ ਚੱਲ ਅੱਗੇ ਘਰ ਸੁੰਨਾ ਛੱਡ ਕੇ ਨਹੀਂ ਆਈਦਾ, ਇੰਨਾ ਟਾਈਮ ਨਹੀਂ ਰੁਕੀਦਾ, ਤੇ ਅੱਜ ਕੰਮ ਜ਼ਿਆਦਾ ਕਰਕੇ ਤੇ ਮੇਰੀ ਵੀਡੀਓ ਹੋ ਗਈ ਲੇਟ, ਠੀਕ ਹੈ? ਤੇ ਉਹਦੇ ਲਈ ਸੌਰੀ, ਤੇ ਸਪੋਰਟ ਕਰਦੇ ਰਿਹਾ ਕਰੋ ਵੱਧ ਤੋਂ ਵੱਧ। ਜੇ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ Facebook ਤੇ ਦੇਖਦੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਿਓ। ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਕਿਸੇ ਮੁਕਾਮ ਤੇ ਪਹੁੰਚਣਾ, ਤੇ ਸਪੋਰਟ ਕਰਿਆ ਕਰੋ, ਠੀਕ ਹੈ? ਤੇ ਪ੍ਰਭਜੋਤ ਅੱਜ ਘਰੇ ਸੀ, ਜਗਮੀਤ ਗਿਆ ਸਕੂਲ, ਤੇ ਅਸੀਂ ਜਾਣਾ ਸੀਗਾ ਅੱਜ ਕਿਤੇ ਲਾਂਭ ਥੋੜ੍ਹੀ ਜਿਹੀ ਵਾਟ। ਤੇ ਮੈਂ ਕਿਹਾ ਚੱਲ ਦੂਜਾ ਨਹੀਂ, ਹੁਣ ਕੰਮ ਕਰਨਾ ਵੀ ਜ਼ਰੂਰੀ ਹੈ, ਹਨਾ? ਫਿਰ ਕੰਮ ਛੱਡ ਕੇ ਵੀ ਨਹੀਂ ਜਾਇਆ ਜਾਂਦਾ ਗਾ। ਕੰਮ ਵੀ ਜ਼ਰੂਰੀ ਹੈ, ਜੇ ਕੰਮ ਕਰਾਂਗੇ ਤਾਂ ਰੋਟੀ ਖਾਵਾਂਗੇ, ਤੇ ਜੇ ਕੰਮ ਨਹੀਂ ਤਾਂ ਰੋਟੀ ਕਿੱਥੋਂ ਖਾਵਾਂਗੇ? ਤੇ ਮੈਂ ਕੰਮ ਤੇ ਸਪੋਰਟ ਕਰਿਆ ਕਰੋ, ਠੀਕ ਆ? ਕਿਸੇ ਮਿਹਨਤੀ, ਜਿਹੜਾ ਬੰਦਾ ਮਿਹਨਤੀ ਹੁੰਦਾ ਉਹਨੂੰ ਸਪੋਰਟ ਕਰਿਆ ਕਰੋ, ਠੀਕ ਆ? ਤੇ ਮੈਂ ਪਹਿਲਾਂ ਆ ਕੇ ਰੋਟੀ ਬਣਾਈ, ਰੋਟੀ ਖਾਧੀ, ਤੇ ਹੁਣ ਮੈਂ ਬਣਾਉਣੀ ਆ ਚਾਹ। ਮੇਰੇ ਨਾਲ ਇੱਕ ਭੈਣ ਵੀ ਆਈ ਅੱਜ ਕੰਮ ਤੇ। ਅਸੀਂ ਅੱਜ ਦੋ ਜਣੀਆਂ ਨੇ, ਕੰਮ ਥੋੜ੍ਹਾ ਜ਼ਿਆਦਾ ਸੀਗਾ ਤੇ ਤਾਂ ਕਰਕੇ। ਤੇ ਚਲੋ ਠੀਕ ਆ, ਬਾਅਦ ਚ ਪਾਵਾਂਗੇ ਇੱਕ ਹੋਰ ਵੀਡੀਓ ਜਦੋਂ ਕੰਮ ਤੋਂ ਫ੍ਰੀ ਹੋ ਕੇ। ਹਜੇ ਮੈਂ ਥੋੜ੍ਹਾ ਜਿਹਾ ਬਿਜ਼ੀ ਆ, ਭਾਂਡੇ ਮਾਂਜੀ ਜਾਂਦੀ। ਮੈਂ ਥੋੜ੍ਹਾ ਜਿਹਾ ਟਾਈਮ ਕੱਢਿਆ ਸੀ ਤੁਹਾਡੇ ਲਈ, ਮੈਂ ਕਿਹਾ ਵੀਡੀਓ ਬਣਾ ਲਾਂ, ਮੈਨੂੰ ਉਡੀਕਣਗੇ, ਠੀਕ ਆ? ਓਕੇ ਜੀ।